ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਦੀ ਇੱਕ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਜੁੜੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅਮੂਲ ਕੰਪਨੀ ਨੂੰ ਲੈ ਕੇ ਲੋਕਾਂ ਵੱਲੋਂ ਜਿਹੜੀ ਹੈ ਨਕਲੀ ਘਿਓ ਵੇਚਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਸੀ ਕਿ ਲਗਾਤਾਰ ਹੀ ਜੇ ਆਪਾਂ ਗੱਲ ਕਰ ਲਈਏ ਘਿਓ ਦੀ ਜਾਂ ਫਿਰ ਨਕਲੀ ਪਦਾਰਥਾਂ ਦੀ, ਤਾਂ ਬਿਲਕੁਲ ਜਦੋਂ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਅਸਲੀ ਨਾਂ ਦੇ ਨਾਂ ਤੋਂ ਜਿਹੜਾ ਨਕਲੀਆਂ ਚੀਜ਼ਾਂ ਜਿਹੜੀਆਂ ਨੇ ਵੇਚੀਆਂ ਜਾਂਦੀਆਂ ਨੇ। ਆਪਾਂ ਅੱਜ ਜੇ ਆਪਾਂ ਗੱਲ ਕਰ ਲਈਏ, ਜਦੋਂ ਸਿਹਤ ਵਿਭਾਗ ਵੱਲੋਂ ਉਸ ਦੁਕਾਨ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਨਕਲੀ ਘਿਓ ਵੇਚਣ ਦੀ ਪੂਰੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀਗੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਅਮੂਲ ਕੰਪਨੀ ਦੇ ਅਧਿਕਾਰੀਆਂ ਨੂੰ ਉੱਥੇ ਸੱਦਿਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਜਿਹੜਾ ਇਹ ਘਿਓ ਹੈ ਸਾਡੀ ਕੰਪਨੀ ਨੇ ਅੱਜ ਤੋਂ 4 ਸਾਲ ਪਹਿਲਾਂ ਹੀ ਬੰਦ ਕਰਤਾ ਸੀਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਜਿਹੜੇ ਨੇ ਨਕਲੀ ਪਦਾਰਥਾਂ ਨੂੰ ਲੈ ਕੇ ਮਾਮਲੇ ਸਾਹਮਣੇ ਆ ਰਹੇ ਨੇ। ਉਸ ਤੋਂ ਬਾਅਦ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਉਸ ਦੁਕਾਨ ਤੇ ਜਦੋਂ ਛਾਪੇਮਾਰੀ ਕੀਤੀ ਜਾਂਦੀ ਹੈ ਸਿਹਤ ਵਿਭਾਗ ਵੱਲੋਂ, ਤੇ ਉਹਨਾਂ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਲਗਾਤਾਰ ਹੀ ਜਿਹੜੇ ਨੇ ਇਹ ਨਕਲੀ ਪਦਾਰਥ ਜਿਹੜੇ ਨੇ ਵੇਚ ਰਹੇ ਸੀਗੇ ਕਾਫੀ ਸਾਲਾਂ ਤੋਂ, ਅਮੂਲ ਦਾ ਨਾਂ ਲੈ ਕੇ, ਅਮੂਲ ਕੰਪਨੀ ਦਾ ਨਾਂ ਲੈ ਕੇ ਨਕਲੀ ਜਿਹੜੇ ਘਿਓ ਨੇ ਤੇ ਬਾਕੀ ਹੋਰ ਵੀ ਪਦਾਰਥ ਨੇ ਜਿਹੜੇ ਵੇਚਦੇ ਹੋਏ ਨਜ਼ਰ ਆ ਰਹੇ ਸੀਗੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਕੰਪਲੇਂਟ ਕੀਤੀ ਜਾਂਦੀ ਹੈ ਤੇ ਅੱਗੇ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣੋ।
ਕਿੱਥੇ ਖੜੇ ਹੋ ਜੀ ਤੇ ਕੀ ਜਾਣਕਾਰੀ ਮਿਲੀ ਸੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਊਬੋਵਾਲ ਰੋਡ ਸੰਗਰੂਰ ਤੇ ਇੱਥੇ ਇੱਕ ਆਰ ਮਾਰਟ ਹੈ, ਆਪੋਜ਼ਿਟ ਜਿੰਦਲ ਮੈਗਾ ਮਾਰਟ। ਇੱਥੇ ਸਾਨੂੰ ਕੰਪਲੇਂਟ ਮਿਲੀ ਸੀ ਕਿ ਡੁਪਲੀਕੇਟ ਵੇਰਕਾ ਔਰ ਅਮੂਲ ਦਾ ਘੀ ਸੇਲ ਹੋ ਰਿਹਾ। ਉਸ 'ਤੇ ਕਾਰਵਾਈ ਕਰਦੇ ਹੋਏ ਅੱਜ ਉਰੇ ਸੈਂਪਲਿੰਗ ਹੋ ਰਹੀ ਹੈ। ਅਸੀਂ ਨਾਲ ਵੇਰਕਾ ਔਰ ਅਮੂਲ ਦੇ ਆਫੀਸ਼ੀਅਲਸ ਨੂੰ ਜੁਆਇਨ ਕਰਵਾਇਆ ਇਹ ਆਪਣਾ ਸਟਾਕ ਆਇਡੈਂਟੀਫਾਈ ਕਰਨ ਲਈ। ਉਹਨਾਂ ਨੇ ਆਇਡੈਂਟੀਫਾਈ ਕਰਕੇ ਕਿ ਡਿਨਾਈ ਕੀਤਾ ਕਿ ਇਹ ਸਾਡਾ ਸਟਾਕ ਨਹੀਂ ਹੈ। ਅਸੀਂ ਇਹਨਾਂ ਦੇ ਸੈਂਪਲਸ ਲੈ ਕੇ ਅਸੀਂ ਲੈਬ 'ਚ ਟੈਸਟਿੰਗ ਲਈ ਭੇਜ ਰਹੇ ਹਾਂ। ਜਦੋਂ ਰਿਪੋਰਟ ਆਏਗੀ, ਉਸ ਉਪਰੰਤ ਬਣਦੀ ਕਾਰਵਾਈ ਕੀਤੀ ਜਾਏਗੀ।
ਜਦੋਂ ਤੁਸੀਂ ਪਹੁੰਚੇ ਹੋ ਤਾਂ ਕੀ ਸਾਹਮਣੇ ਆਇਆ, ਕਿਸ ਤਰ੍ਹਾਂ ਦੀ ਜਿਹੜੀ ਮਿਸਮੈਚਿੰਗ ਹੋਈ ਹੈਗੀ ਇੱਥੇ ਜਿਹੜੇ ਪ੍ਰੋਡਕਟ ਨੇ ਉਹਨਾਂ ਦੇ ਵਿੱਚ?
ਇਹ ਪ੍ਰੋਡਕਟ ਦੇ ਸੀਲਡ ਫਾਰਮ 'ਚ ਹੈ, ਉਹਦੀ ਕੁਆਲਿਟੀ ਲੈਬ 'ਚ ਹੀ ਜਾਂਚ ਹੋਏਗੀ। ਅਸੀਂ ਕੁਆਲਿਟੀ ਬਾਰੇ ਹਜੇ ਕੋਈ ਕਮੈਂਟ ਨਹੀਂ ਕਰ ਸਕਦੇ, ਲੇਕਿਨ ਉਸਦੀ ਆਊਟਰ ਪੈਕਿੰਗ ਨੂੰ ਦੇਖ ਕੇ ਵੇਰਕਾ ਔਰ ਅਮੂਲ ਆਫੀਸ਼ੀਅਲਸ ਨੇ ਕਿਹਾ ਕਿ ਇਹ ਸਾਡੀ ਪੈਕਿੰਗ ਹੈ।
ਕਿਸ ਤਰ੍ਹਾਂ ਦੇ ਪ੍ਰੋਡਕਟ ਨੇਗੇ ਜਿਨ੍ਹਾਂ ਦੀ ਤੁਸੀਂ ਚੈਕਿੰਗ ਕਰ ਰਹੇ ਹੋਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ?
ਦੇਸੀ ਘੀ ਹੈ, ਦੇਸੀ ਘੀ ਦੋਨੋਂ ਦੇਸੀ ਘੀ।
ਹੋਰ ਜਿਹੜੀਆਂ ਚੀਜ਼ਾਂ ਕਾਸਮੈਟਿਕ ਦੀਆਂ ਇੱਥੇ ਪਈਆਂ, ਕੀ ਉਹ ਸਹੀ ਨੇ ਸਾਰੀਆਂ?
ਨਹੀਂ, ਉਹ ਸਾਡੇ ਡਿਪਾਰਟਮੈਂਟ ਨਾਲ ਰਿਲੇਟਡ ਹੈ।
ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਈਮੇਲ ਐਡਰੈਸ ਹੈ? ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੇ ਪਹੁੰਚੇ ਹੋ, ਕੀ ਮਸਲਾ?
ਇੱਥੇ ਜੀ ਮਤਲਬ ਵੇਰਕਾ ਦਾ ਜਿਹੜਾ ਵੇਰਕਾ ਪਟਿਆਲੇ ਦਾ ਨਕਲੀ ਘੀ ਫੜਿਆ ਗਿਆ ਜੀ, ਤੇ ਉਹਦੇ ਰਿਗਾਰਡਿੰਗ ਆਏ ਸੀਗੇ ਉਰੇ। ਤੇ ਇੱਥੇ ਆ ਕੇ ਦੇਖਿਆ ਮਤਲਬ ਕਿ ਸਾਡਾ ਟੋਟਲੀ ਕਾਪੀ ਕੀਤਾ ਹੋਇਆ ਇਹਨਾਂ ਨੇ, ਬਟ ਕੁਛ ਚੀਜ਼ਾਂ ਜੋ ਅਸੀਂ ਸਾਡੇ ਆਪਣੇ ਕੋਡ ਨੰਬਰ ਹੁੰਦੇ ਨੇ ਉਹ ਵਗੈਰਾ ਮੈਚ ਨਹੀਂ ਕਰ ਰਹੇ ਇਹਦੇ ਨਾਲ, ਓਰੀਜਨਲ ਦੇ ਨਾਲ। ਤੇ ਉਹ ਅਸੀਂ ਫਿਰ ਫੂਡ ਸੇਫਟੀ ਟੀਮ ਨੂੰ ਦੱਸਤਾ ਜੀ, ਤੇ ਅਗਲੀ ਜੋ ਵੀ ਕਾਰਵਾਈ ਹੋਏਗੀ ਫਿਰ ਉਹ ਅਸੀਂ ਫੂਡ ਸੇਫਟੀ ਟੀਮ ਨਾਲ ਮਿਲ ਕੇ ਜੋ ਵੀ ਹੋਏਗੀ ਉਹ ਕਰਾਂਗੇ ਜੀ।
ਭਾਜੀ, ਤੁਹਾਡੀ ਕੀ ਪੋਸਟ ਹੈ?
ਮੇਰੇ ਉੱਥੇ ਲੈਬ ਅਸਿਸਟੈਂਟ ਪੋਸਟ ਹੈ ਜੀ, ਮੈਂ ਕੁਆਲਿਟੀ ਸੈਕਸ਼ਨ 'ਚ ਕੰਮ ਕਰਦਾ।
ਹੁਣ ਅੱਗੇ ਦੀ ਕੀ ਕਾਰਵਾਈ ਰਹਿਣ ਵਾਲੀ ਹੈ? ਹੁਣ ਸੈਂਪਲ ਤੁਹਾਡੇ ਕੋਲੋਂ ਭਰ ਲਏ ਗਏ ਨੇ?
ਸੈਂਪਲ ਦੇਖੋ, ਫੂਡ ਸੇਫਟੀ ਟੀਮ ਨੇ ਭਰ ਲਏ ਨੇ ਜੀ, ਤੇ ਬਾਕੀ ਜੋ ਵੀ ਕਾਰਵਾਈ ਹੋਗੀ ਨਾ ਮਿਲ ਕੇ ਕਰਾਂਗੇ ਜੀ ਅਸੀਂ। ਅਗਲਾ ਜੋ ਵੀ ਸਟੈਪ ਹੋਏਗਾ, ਸਾਡੇ ਜੋ ਸੀਨੀਅਰ ਪੋਸਟ ਜੀਐਮ ਸਾਹਿਬ ਹੁੰਦੇ ਨੇ, ਤੇ ਜੀਐਮ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ, ਫਿਰ ਅੱਗੇ ਹੈੱਡ ਆਫਿਸ ਤੱਕ ਗੱਲਬਾਤ ਕਰਕੇ ਜੋ ਵੀ ਇਹ ਮਤਲਬ ਕਿ ਨਕਲੀ ਘਿਓ ਫੜਿਆ ਗਿਆ ਜਾਂ ਅੱਗੇ ਵੀ ਜੋ ਵੀ ਇਹਦੇ ਨਾਲ ਇਨਵੋਲਵ ਆ, ਉਹਦੀ ਅੱਗੇ ਤੁਰ ਤੱਕ ਜਾਂਚ ਕੀਤੀ ਜਾਏਗੀ।
ਭਾਜੀ, ਵੇਰਕਾ ਦੇ ਵਿੱਚ ਤੁਸੀਂ ਚੈਕਿੰਗ ਕੀਤੀ, ਤੁਹਾਨੂੰ ਕੀ ਗਲਤ ਪਾਇਆ ਗਿਆ?
ਇਹਦੇ ਵਿੱਚ ਦੇਖੋ, ਕੁਛ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਉਹ ਆਪਾਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕਦੇ, ਕਿਉਂਕਿ ਇਹ ਵੀਡੀਓ ਅੱਗੇ ਵੀ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਜੋ ਇਹ ਕੰਮ ਕਰਦੇ ਉਹ ਦੇਖ ਰਹੇ ਨੇ, ਉਹ ਕਾਪੀ ਕਰ ਸਕਦੇ ਨੇ ਜੀ। ਉਹ ਸਿਰਫ ਅੱਗੇ ਸਾਡੇ ਅਸੀਂ ਜੋ ਸਾਡੇ ਅਫੀਸ਼ੀਅਲਸ ਨੇ ਉਹਨਾਂ ਨੂੰ ਦੱਸ ਸਕਦੇ ਹਾਂ ਜੀ, ਤੁਹਾਨੂੰ ਅਸੀਂ ਹਰੇਕ ਚੀਜ਼ ਨਹੀਂ ਦੱਸ ਸਕਦੇ।
ਕੀ ਵੇਰਕਾ ਵੱਲੋਂ ਕਾਪੀਰਾਈਟ ਦਾ ਪਰਚਾ ਪੈ ਸਕਦਾ ਜੀ?
ਹਾਂਜੀ।
ਉਹਦਾ ਬਣਦਾ ਹੈ ਜੀ।
ਉਹ ਦੇਖੋ, ਜਿਵੇਂ ਸਾਡੇ ਅਫੀਸ਼ੀਅਲਸ ਕਹਿਣਗੇ, ਜੀਐਮ ਸਾਹਿਬ, ਅਸੀਂ ਉਹਨਾਂ ਨਾਲ ਅੱਗੇ ਸਹਿਮਤੀ ਕਰਕੇ ਫਿਰ ਅੱਗੇ ਤੁਹਾਨੂੰ ਦੱਸ ਸਕਦੇ ਹਾਂ ਜੀ। ਮੈਂ ਆਪਣੇ ਲੈਵਲ ਤੇ ਡਿਸੀਜਨ ਨਹੀਂ ਲੈ ਸਕਦਾ।
ਸਰ, ਕੀ ਨਾਮ ਹੈ ਜੀ ਆਪਣਾ?
सर, मेरा नाम सुमित है।
ਆਪਣੀ ਕੀ ਡੈਜ਼ਿਗਨੇਸ਼ਨ ਹੈ?
सर, मैं अभी बठिंडा ब्रांच में एज ए ब्रांच मैनेजर हूँ अमूल में, GCMMF limited में सर।
ਤੇ कहाँ पे आए हैं आप और क्या चेकिंग की जा रही है?
सर, हम अभी संगरूर में आए हैं यहाँ पे, तो यहाँ हमने देखा है कि अमूल के टेट्रा पैक घी पे मतलब कि ब्रांडिंग पे बेचा जा रहा है।
क्या सामने आया?
ये हमने पैक को देख के पता लगाया है कि बैच नंबर हमारा नहीं है, जो प्रोडक्ट का आर्ट वर्क है वो भी हमारा नहीं है। और दूसरी बात, जो एड्रेस उन्होंने लिखा है, जिस प्लांट की मैन्युफैक्चरिंग है, उस प्लांट में 4 साल से वो प्रोडक्ट बनता ही नहीं है। तो इन चीज़ों को देख के पता लगता है कि ये प्रोडक्ट अमूल का नहीं है।
तो फिर ओनर के खिलाफ किस तरह की कार्रवाई आप?
सर, हम जो भी लीगल एक्शन होगा वो उसमें हम प्रोसीड करेंगे।